ਨਾਮ ਹੈ ਜੀ?
ਸਰ, ਮੇਰਾ ਨਾਮ ਪਵਿੱਤਰ ਸਿੰਘ ਹੈ ਜੀ।
ਆਪਣੀ ਦੁਕਾਨ ਦਾ ਕੀ ਨਾਮ ਹੈ ਜੀ?
ਆਪਣੀ ਫਰਮ ਦਾ ਨਾਮ ਹੈਗਾ ਤੇਜੇ ਪੈਸਟੀਸਾਈਡਜ਼, ਭਵਾਨੀਗੜ੍ਹ।
ਕੀ ਗੱਲ ਹੋਈ ਹੈ ਜੀ ਰਾਤ?
ਇਹ ਰਾਤ ਜਿਹੜੀ ਆਪਣੀ ਸ਼ਾਪ 'ਤੇ ਵਾਰਦਾਤ ਹੋਈ ਹੈ ਜੀ, ਜਦੋਂ ਸਵੇਰੇ ਮੇਰੇ ਫਾਦਰ ਸਾਹਿਬ ਨੇ ਆ ਕੇ ਤਕਰੀਬਨ 7, 6:45 ਵਜੇ ਸ਼ਾਪ ਖੋਲ੍ਹੀ ਅਤੇ ਉਹਨਾਂ ਨੇ ਆ ਕੇ ਦੇਖਿਆ ਵੀ ਜਿਹੜੇ ਸ਼ਟਰ ਸੀ ਉਹ ਟੁੱਟੇ ਹੋਏ ਸੀਗੇ, ਅਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਤਾਂ ਅਸੀਂ ਆ ਕੇ ਦੇਖਿਆ ਤਾਂ ਜਿਹੜੇ ਸ਼ਟਰ ਸੀ ਟੁੱਟੇ ਹੋਏ ਸੀ, ਅਤੇ ਅਸੀਂ ਪੁਲਿਸ ਦੀ ਮੌਜੂਦਗੀ ਦੇ ਵਿੱਚ ਪੁਲਿਸ ਨੂੰ ਇਨਫੋਰਮ ਕੀਤਾ ਅਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਜਿਹੜੇ ਹੈਗੇ ਸੀ ਸ਼ਟਰ ਚੱਕੇ।
ਸ਼ਟਰ ਕਿਵੇਂ ਤੋੜੇ ਹੋਏ ਸੀਗੇ ਜੀ?
ਸ਼ਟਰ ਉਹਨਾਂ ਦੇ ਮਤਲਬ ਕਿਸੇ ਸੱਬਲਾਂ ਨਾਲ ਜਾਂ ਲੋਹੇ ਦੇ ਰੋਡਾਂ ਨਾਲ ਤੋੜੇ ਹੋਏ ਸੀਗੇ ਜੀ।
ਕੋਈ ਜਿੰਦੇ ਜੁੰਦੇ ਵਗੈਰਾ ਨਹੀਂ ਤੋੜੇ ਉਹਨਾਂ ਨੇ?
ਜਿੰਦੇ ਨਹੀਂ ਟੁੱਟੇ ਜੀ, ਜਿੰਦਾ ਇੱਕ ਟੁੱਟਿਆ, ਤਿੰਨ ਜਿੰਦੇ ਲੱਗੇ ਹੋਏ ਸੀਗੇ, ਇੱਕ ਜਿੰਦਾ ਟੁੱਟ ਗਿਆ, ਦੋ ਜਿੰਦੇ ਨਹੀਂ ਟੁੱਟੇ ਜੀ। ਉਹਨਾਂ ਨੇ ਜਿਹੜਾ ਰੋਡਾਂ ਦੇ ਨਾਲ ਉਹ ਜਿਹੜਾ ਸ਼ਟਰ ਸੀਗਾ ਤੋੜਿਆ।
ਕਿਹ ਕੁ ਵਜੇ ਦੀ ਘਟਨਾ ਲੱਗਦੀ ਹੈ ਰਾਤ ਦੀ?
ਇਹ ਜਿਹੜੇ ਸਾਡੇ ਕੋਲ CCTV ਕੈਮਰੇ ਅਸੀਂ ਫੁਟੇਜ ਆ ਰਹੀ ਹੈ, ਉਹਦੇ 'ਚ ਇਹ ਤਕਰੀਬਨ 11:30 ਤੋਂ 12 ਵਜੇ ਦੇ ਵਿੱਚ ਵਿੱਚ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਹੈ।
ਅਤੇ ਜਿਹੜੇ ਕਿੰਨੇ ਕੁ ਕੈਮਰੇ ਜਿਹੜੇ ਆਪਣੇ DVR ਵਗੈਰਾ ਕੋਈ ਉਹ ਵੀ ਪੱਟੇ ਨੇ ਜੀ ਉਹਨਾਂ ਨੇ?
ਉਸ ਟਾਈਮ ਸਾਡੇ ਕੋਲ ਜਿਹੜੇ ਹੈਗੇ ਸੀਗੇ 8 ਕੈਮਰੇ ਨੇ ਆਪਣੀ ਸ਼ਾਪ ਦੇ ਉੱਤੇ, ਅਤੇ ਉਹਦੇ ਵਿੱਚ ਉਹਨਾਂ ਨੇ ਜਿਹੜੇ ਫਰੰਟ ਵਾਲੇ 4 ਕੈਮਰੇ ਡੈਮੇਜ ਕਰਤੇ, ਅਤੇ ਉਹ ਡੈਮੇਜ ਕਰਨ ਤੋਂ ਪਹਿਲਾਂ ਉਹਨਾਂ ਦੇ ਕੁਛ ਫੁਟੇਜ ਉਹਦੇ 'ਚ ਆ ਚੁੱਕੀਆਂ ਨੇ।
ਹਾਂ, ਜੇ ਅਗਰ ਗੱਲ ਕਰੀਏ ਕਿੰਨਾ ਕੁ ਨੁਕਸਾਨ ਹੋਇਆ, ਕੀ ਕੀ ਚੋਰੀ ਹੋਇਆ ਆਪਣਾ ਰਾਤ ਜੀ?
ਉਹਨਾਂ ਨੇ ਜੀ ਆ ਕੇ ਹੋਰ ਕੁਛ ਨਹੀਂ ਕੀਤਾ ਹੈਗਾ, ਉਹਨਾਂ ਨੇ ਸਾਰਿਆਂ ਤੋਂ ਪਹਿਲੀ ਦੇ ਵਿੱਚ ਸਾਡੇ ਲੋਕਰ ਤੋੜੇ ਨੇ ਜੀ ਗੱਲੇ ਦੇ, ਅਤੇ ਜਿੰਨੇ ਸਾਡੇ ਦਰਾਜ਼ ਸੀਗੇ ਸਾਰੇ ਤੋੜੇ ਨੇ। ਉਹ ਫੁਟੇਜ ਦੇ ਵਿੱਚ ਆ ਰਿਹਾ ਵੀ ਕੋਈ ਲੋਹੇ ਦਾ ਉਹਨਾਂ ਕੋਲ ਸਮਾਨ ਸੀਗਾ, ਪੇਸਟ ਸੀ, ਜੋ ਵੀ ਸੀ, ਉਹਦੇ ਨਾਲ ਉਹ ਸਾਰੇ ਉਹਨਾਂ ਨੇ ਜਿਹੜੇ ਗੱਲੇ ਤੋੜੇ, ਸਾਡੇ ਲੋਕਰ ਤੋੜੇ ਅਤੇ ਉਹਦੇ ਵਿੱਚ ਸਾਰਾ ਸਮਾਨ ਕੱਢ ਕੱਢ ਕੇ ਬਾਹਰ ਮਾਰਿਆ। ਅਤੇ ਸਾਡਾ ਜਿਹੜਾ ਮੇਨ ਗੱਲਾ ਸੀਗਾ ਉਹਦੇ ਵਿੱਚ ਸਾਡੇ ਪੈਸੇ ਪਏ ਸੀਗੇ, ਨਗਦੀ ਪਈ ਸੀਗੀ।
ਕਿੰਨੇ ਕੁ ਦੀ ਜੀ?
ਅਤੇ ਤਕਰੀਬਨ ਉਹ ਹੈਗਾ ਸੀਗਾ 20-25 ਹਜ਼ਾਰ ਰੁਪਇਆ, ਅਤੇ ਉਹਦੇ ਤੋਂ ਇਲਾਵਾ ਮਤਲਬ ਕੁਛ ਸਾਡੇ ਜ਼ਰੂਰੀ ਬੈਂਕ ਦੇ ਕਾਗਜ਼ਾਤ ਪਏ ਸੀਗੇ, ਚੈੱਕ ਵਗੈਰਾ ਪਏ ਸੀਗੇ, ਉਹ ਚੱਕ ਕੇ ਲੈ ਗਏ ਜੀ ਉਹ।
ਚੈੱਕ ਵੀ ਲੈ ਗਏ ਜੀ ਨਾਲ?
ਜੀ।
ਅਗਰ ਗੱਲ ਕਰੀਏ ਕਿੰਨਾ ਕੁ ਨੁਕਸਾਨ ਹੋਇਆ ਆਪਣੀ ਕੋਈ ਦਵਾਈਆਂ ਦੀ ਦੁਕਾਨ 'ਚੋਂ ਔਰ ਕਿੰਨਾ ਕੁ ਸਮਾਨ ਚੱਕਿਆ ਗਿਆ ਜੀ?
ਸਾਡੀ ਦਵਾਈ ਵੀ ਕਾਫੀ ਚੱਕੀ ਗਈ ਜੀ, ਉਹ ਅਸੀਂ ਸਾਰਾ ਹਿਸਾਬ ਕਿਤਾਬ ਲਾ ਰਹੇ ਹਾਂ, ਅਤੇ ਜਿਹੜਾ ਮੇਨ ਸਾਡਾ ਜਿਹੜਾ ਹੋਇਆ ਮੇਨ ਸਾਡੀ ਨਗਦੀ ਦਾ ਸਾਨੂੰ ਦਿਖ ਰਿਹਾ, ਅਤੇ ਉਹਦੇ ਤੋਂ ਇਲਾਵਾ ਉਹਨਾਂ ਨੇ ਇੱਕ LED ਵੀ ਚੱਕਣ ਦੀ ਅਸਫਲ ਕੋਸ਼ਿਸ਼ ਕੀਤੀ ਹੈ, ਉਹ LED ਨਿਕਲੀ ਨਹੀਂ ਹੈਗੀ ਉਹਨਾਂ ਤੋਂ।
ਅਗਰ ਗੱਲ ਕਰੀਏ ਕਿੰਨਾ ਕੁ ਨੁਕਸਾਨ ਹੋਇਆ ਆਪਣਾ ਤਕਰੀਬਨ, ਅਗਰ ਮਿਲ ਮਿਲਾ ਕੇ ਟੋਟਲ ਆਪਾਂ ਗੱਲ ਕਰੀਏ ਵੀ ਕੋਈ ਹਜ਼ਾਰਾਂ 'ਚ ਜਾਂ ਕਿੰਨਾ ਕੁ ਲੱਖਾਂ 'ਚ ਨੁਕਸਾਨ ਹੋਇਆ ਜੀ?
ਨਹੀਂ, ਅਜੇ ਫਿਲਹਾਲ ਹਜ਼ਾਰਾਂ 'ਚ ਹੈ ਸਮਾਨ ਸਾਡਾ, ਅਤੇ ਉਹਦੇ ਤੋਂ ਇਲਾਵਾ ਜਿਹੜਾ ਵਾਈਫਾਈ ਮੋਡਮ ਸੀ ਉਹ ਗਾਇਬ ਹੈ, ਅਤੇ ਤਾਰਾਂ ਤੂਰਾਂ ਤੋੜੀਆਂ ਪਈਆਂ ਨੇ, ਅਤੇ ਬਾਕੀ ਜਿਹੜਾ ਹੈਗਾ ਸੀਗਾ ਦੋ ਜਣੇ ਸੀਗੇ ਉਹ।
ਹਾਂ, CCTV ਦੇ ਆਧਾਰ 'ਤੇ ਕੋਈ ਤੁਹਾਨੂੰ ਲੱਗਿਆ ਕੋਈ ਮਾੜੇ ਮੋਟਾ ਵੀ ਕੋਈ ਸ਼ੱਕ ਸੁਭਾਅ, ਕੋਈ ਬੰਦੇ ਪਹਿਲਾਂ ਆ ਕੇ ਗਏ ਹੁਣ 2-4 ਦਿਨਾਂ 'ਚ ਜਾਂ 1-2 ਦਿਨਾਂ 'ਚ ਗੇੜੇ ਮਾਰ ਕੇ ਗਏ ਹੁਣ? ਕਿਉਂਕਿ ਦੇਖੋ ਜੇ ਚੋਰੀ ਹੁੰਦੀ ਹੈ ਤਕਰੀਬਨ ਰੇਕੀ ਤੋਂ ਬਗੈਰ ਮੰਨੀਏ ਤਾਂ ਆਪਾਂ ਨਹੀਂ ਹੁੰਦੀ ਹੈਗੀ। ਤੁਹਾਨੂੰ ਸ਼ੱਕ ਸੁਭਾਅ ਹੋਵੇ ਕੋਈ ਮਾੜਾ ਮੋਟਾ?
ਦੇਖੋ, ਅੱਜ ਪੁਲਿਸ ਡਿਪਾਰਟਮੈਂਟ ਨੇ ਵੀ ਇੱਥੇ ਆ ਕੇ ਆਪਣੀ ਪੜਤਾਲ ਕੀਤੀ ਹੈ, ਅਤੇ ਅਸੀਂ ਵੀ ਜਿਹੜੀਆਂ ਫੋਟੋ ਸਾਰੀਆਂ ਦੇਖ ਰਹੇ ਹਾਂ ਵੀ ਜਿਹੜੇ ਬੰਦੇ ਉਹ ਦੋ ਬੰਦੇ ਆ ਜਿਨ੍ਹਾਂ ਦੇ ਮੂੰਹ ਢੱਕੇ ਹੋਏ ਨੇ, ਵੀ ਉਹਨਾਂ ਦੇ ਵਿੱਚੋਂ ਕੋਈ ਚਿਹਰਾ ਸਾਨੂੰ ਅਜੇ ਤੱਕ ਪਛਾਣ ਨਹੀਂ ਆਇਆ ਕਿ ਉਹਨਾਂ ਨੇ ਮੂੰਹ ਪੂਰੀ ਤਰ੍ਹਾਂ ਢੱਕੇ ਹੋਏ ਨੇ।
ਕੋਈ ਸ਼ੱਕ ਸੁਭਾਅ ਹੋਵੇ ਮਾੜਾ ਮੋਟਾ ਜੀ?
ਨਹੀਂ, ਸਾਨੂੰ ਕਿਸੇ 'ਤੇ ਸ਼ੱਕ ਨਹੀਂ ਹੈਗਾ ਜੀ।
ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ।
ਪਹਿਲਾਂ ਵੀ ਚੋਰੀ ਹੋਈ ਹੈ ਜੀ ਆਪਣੇ ਕਦੇ?
ਪਹਿਲਾਂ ਸਾਨੂੰ 15 ਸਾਲ ਹੋ ਗਏ ਜੀ ਇੱਥੇ ਸ਼ਾਪ ਕਰਦਿਆਂ ਨੂੰ, ਅੱਜ ਤੱਕ ਕਦੇ ਐਸੀ ਵਾਰਦਾਤ ਨਹੀਂ ਹੋਈ ਹੈਗੀ।
ਕੀ ਮੰਗ ਕਰਦੇ ਹੋ ਜੀ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਜਿਹੜਾ ਇਹ ਮਤਲਬ ਜਿਹਨੇ ਵੀ ਇਹ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹਨਾਂ ਨੂੰ ਚੋਰਾਂ ਨੂੰ ਮਤਲਬ ਫੜਿਆ ਜਾਵੇ ਅਤੇ ਸਾਡੇ ਜਿਹੜੀ ਸਾਡਾ ਨੁਕਸਾਨ ਹੋਇਆ ਉਹਦੀ ਰਿਕਵਰੀ ਕੀਤੀ ਜਾਵੇ।
ਅਗਰ ਗੱਲ ਕਰੀਏ ਜੀ, ਆਪਣੇ ਜਿਹੜੇ CCTV ਕੈਮਰੇ ਵਗੈਰਾ ਨੇ, ਉਹ ਕਿੰਨੇ ਕੁ ਚੱਲਦੇ ਨੇ?
ਦੇਖੋ ਸਭ, ਜਿਹੜੀ ਮੇਨ ਇਹ ਘਟਨਾ ਵਾਪਰੀ ਹੈ ਜਾਂ ਇਹ ਘਟਨਾਵਾਂ ਵਾਪਰ ਰਹੀਆਂ ਨੇ, ਅਸੀਂ ਪਿਛਲੇ 15 ਸਾਲਾਂ ਤੋਂ ਇਸ ਏਰੀਏ ਦੇ ਵਿੱਚ ਸ਼ੋਪ ਕਰ ਰਹੇ ਹਾਂ। ਇੱਥੇ ਇੰਨੀਆਂ ਵਾਰਦਾਤਾਂ ਹੋ ਚੁੱਕੀਆਂ ਨੇ ਵੀ ਕੋਈ ਦੁਕਾਨ ਨਹੀਂ ਬਚੀ ਹੋਈ ਜਿਹਦੇ ਚੋਰੀ ਨਾ ਹੋਈ ਹੋਵੇ ਇੱਥੇ। ਵੀ ਇੱਥੇ ਚੋਰੀਆਂ ਹੋਣ ਦਾ ਜਿਹੜਾ ਸਭ ਤੋਂ ਵੱਡਾ ਕਾਰਨ ਹੈ, ਇੱਥੇ ਜਿਹੜੀਆਂ ਲਾਈਟਾਂ ਨੇ ਹਾਈਵੇ ਦੀਆਂ, ਉਹ ਅਕਸਰ ਬੰਦ ਰਹਿੰਦੀਆਂ ਨੇ ਜੀ ਉਹ। ਅਤੇ ਇੱਥੇ ਜਿਹੜਾ ਫਲਾਈਓਵਰ ਦੇ ਨੀਚੇ ਨਾਭਾ ਰੋਡ ਦੇ ਆਪੋਜਿਟ ਅਤੇ ਸਮਾਣਾ ਰੋਡ ਦੇ ਆਪੋਜਿਟ ਇੱਥੇ CCTV ਕੈਮਰੇ ਡਿਪਾਰਟਮੈਂਟ ਵੱਲੋਂ ਲਗਾਏ ਗਏ ਹੋਏ ਨੇ, ਪਰ ਉਹ ਕਦੇ ਵੀ ਚੱਲੇ ਨਹੀਂ ਹੈਗੇ। ਅਗਰ ਉਹ ਕੈਮਰੇ ਚੱਲਦੇ ਹੁੰਦੇ ਜਾਂ ਇਹ ਜਿਹੜੀਆਂ ਫਲਾਈਓਵਰ ਦੀਆਂ, ਜਿਹੜੀਆਂ ਹਾਈਵੇ ਦੀਆਂ ਲਾਈਟਾਂ ਚੱਲਦੀਆਂ ਹੁੰਦੀਆਂ, ਤਾਂ ਇੱਥੇ ਵਾਰਦਾਤ ਨਹੀਂ ਹੋਣੀ ਸੀਗੀ। ਇਹ ਸਰਾਸਰ ਜਿਹੜੀ ਪ੍ਰਸ਼ਾਸਨ ਦੀ ਨਲਾਇਕੀ ਹੈ ਇਹ। ਜਿਹੜਾ ਹਾਈਵੇ ਜਿਹੜਾ ਵਿਭਾਗ ਹੈ, ਉਹਨਾਂ ਦੀ ਨਲਾਇਕੀ ਹੈ ਇਹ, ਜਿਹੜੀਆਂ ਇੰਨਾ ਇਹ ਲੋਕਾਂ ਨੂੰ ਨੁਕਸਾਨ ਉਠਾਉਣਾ ਪੈ ਰਿਹਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਇਹ ਲੋਕਾਂ ਦੀਆਂ ਸਮੱਸਿਆਵਾਂ ਨੇ, ਜਿਹੜੀਆਂ ਸਾਡੀਆਂ ਬੇਸਿਕ ਨੀਡਸ ਨੇ, ਉਹਨਾਂ ਵੱਲ ਧਿਆਨ ਦਿੱਤਾ ਜਾਵੇ, ਵੀ ਸਾਨੂੰ ਜਿਹੜੀ ਇਹ ਸੁਰੱਖਿਆ ਪ੍ਰਦਾਨ ਕੀਤੀ ਜਾਵੇ। ਹੁਣ ਇਸ ਤੋਂ ਵੀ ਵੱਡੀ ਗੱਲ ਹੋਰ ਹੈ ਵੀ ਜਿਹੜਾ ਸਾਡੇ ਤੋਂ 100 ਮੀਟਰ ਦੀ ਦੂਰੀ ਦੇ ਉੱਤੇ ਇੱਥੇ SSF ਦੀ ਪੋਸਟ ਹੈ ਪੈਟਰੋਲਿੰਗ ਦੀ। ਤੁਸੀਂ ਦੇਖੋ ਵੀ ਉਹਨਾਂ ਨੂੰ ਵੀ ਇਸ ਚੀਜ਼ ਦੀ ਭਿਣਕ ਨਹੀਂ ਪਈ ਹੈਗੀ ਜਦੋਂ ਇਹ ਰਾਤ 12 ਵਜੇ ਇਹ ਮਤਲਬ ਵਾਕਾ ਹੋਇਆ।
ਖੜਕਾ ਵਗੈਰਾ ਹੋਇਆ ਹੋਣਾ ਜੀ ਬਹੁਤ ਜ਼ਿਆਦਾ।
ਦੇਖੋ, ਇਸ ਮਤਲਬ ਹੈਵੀ ਰੋਡਾਂ ਦੇ ਨਾਲ ਉਹਨਾਂ ਨੇ ਇੰਨਾ 14 ਫੁੱਟ ਜਿਹੜਾ ਚੌੜਾ ਆਪਣਾ ਸ਼ਟਰ ਸੀਗਾ, ਉਹ ਤੋੜਿਆ, ਪਰ ਇੱਥੇ ਫਿਰ ਵੀ ਪ੍ਰਸ਼ਾਸਨ ਮਤਲਬ ਜਿਹੜਾ ਹੈਗਾ ਕੁੰਭਕਰਨੀ ਨੀਂਦ ਸੁੱਤਾ ਪਿਆ ਅਤੇ ਲਗਾਤਾਰ ਹਫ਼ਤੇ ਦੇ ਵਿੱਚ ਦੋ ਦੋ ਤਿੰਨ ਤਿੰਨ ਘਟਨਾਵਾਂ ਹੋ ਰਹੀਆਂ ਨੇ ਇੱਥੇ, ਪਰ ਅਜੇ ਤੱਕ ਕੋਈ ਬੰਦਾ ਫੜਿਆ ਨਹੀਂ ਗਿਆ।
ਉਸੇ ਸਾਡੇ ਅਸੀਂ ਮੌਕਾ ਦੇਖ ਕੇ, ਬਾਕੀ ਆਲੇ ਦੁਆਲੇ ਹਲੇ ਅੱਜ ਐਤਵਾਰ ਹੋਣ ਕਰਕੇ ਦੁਕਾਨਾਂ ਜਿਹੜੀਆਂ ਹੈਗੀਆਂ ਨੇ ਬੰਦ ਸੀਗੀਆਂ। ਉੱਥੇ ਪਤਾ ਲੱਗਿਆ ਉਹਨੇ ਜਿਹੜਾ 8-10 ਹਜ਼ਾਰ ਰੁਪਈਆ ਲਿਖਾਇਆ ਵੀ ਮੇਰੇ ਗੱਲੇ ਦੇ ਵਿੱਚ ਪਿਆ ਸੀਗਾ, ਪਰ ਜੋ ਹੈਗਾ ਸ਼ੱਕੀ ਜਿਹਾ ਲੱਗਦਾ ਸਾਰਾ ਮੈਟਰ ਉਹ ਹਲੇ, ਇਸ ਕਰਕੇ ਅਸੀਂ ਉਹਦੀ ਤਲਾਸ਼ ਕਰ ਰਹੇ ਹਾਂ।
ਸਰ, ਉਹ ਕਹਿੰਦੇ ਚਲੋ ਮਾੜਾ ਛੇਤੀ ਪਤਾ ਲੱਗ ਜਾਂਦਾ।
ਦੇਖੋ, ਇਸ ਸੰਬੰਧੀ ਅਸੀਂ ਰੌਟਾਂ ਪਾਈਆਂ ਹੋਈਆਂ ਨੇਗੀਆਂ, ਉਹਨਾਂ ਟਾਵਰ ਵਾਲਿਆਂ ਨਾਲ ਦੋ ਤਿੰਨ ਵਾਰ ਮੈਸੇਜ ਵੀ ਕੀਤਾ ਉਹ, ਪਰ ਕਹਿੰਦੇ ਸਾਡਾ ਠੇਕਾ ਖਤਮ ਹੋ ਗਿਆ। ਹੁਣ ਪਿਛਲੀ ਹਨੇਰੀ ਜਦੋਂ ਵੱਡੀ ਹਨੇਰੀ ਆਈ ਆ, ਉਹਦੇ 'ਚ ਨਾਲ ਟਾਵਰ ਟੁੱਟ ਗਿਆ ਸੀ। ਇੱਥੇ ਟਾਵਰ ਟੁੱਟਣ ਕਰਕੇ ਸਾਰੇ ਸ਼ਹਿਰ ਦੇ ਵਿੱਚ ਹੀ ਜਿਹੜੇ CCT ਨੇ ਉਹ ਸਾਰੇ ਬੰਦ ਪਏ ਨੇਗੇ। ਇਸ ਸੰਬੰਧੀ ਕਈ ਵਾਰੀ ਇਹਨਾਂ ਨਾਲ ਤਾਲਮੇਲ ਕੀਤਾ ਸੀ।